ਸੀਜ਼ ਫਾਇਰ ਦੇ ਦੌਰਾਨ ਇੱਕ ਵਾਰ ਫਿਰ ਖਤਰੇ ਦਾ ਘੁੱਗੂ ਵੱਜਿਆ ਹੈ। ਸਾਇਰਨ ਵਜਾ ਕੇ ਇੱਕ ਵਾਰ ਫਿਰ ਤੋਂ ਵੱਡੇ ਪੱਧਰ ਤੇ ਮੌਕ ਡਰਿੱਲ ਕਰਵਾਈ ਜਾ ਰਹੀ ਹੈ। ਜਿੱਥੇ ਇੱਕ ਪਾਸੇ ਪਾਕਿਸਤਾਨ ਨਾਲ ਜੰਗਬੰਦੀ ਦਾ ਐਲਾਨ ਹੋਇਆ, ਤਾਂ ਅਜਿਹੇ ਵਿੱਚ ਮੁੜ ਤੋਂ ਪ੍ਰਸ਼ਾਸਨ ਵੱਲੋਂ ਵੱਡਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਸਰਹੱਦੀ ਸੂਬਿਆਂ ਵਿੱਚ ਮੌਕ ਡਰਿੱਲ ਕਰਵਾਈ ਜਾ ਰਹੀ ਹੈ। ਭਾਰਤੀ ਫੌਜ ਵੱਲੋਂ ਜਿੱਥੇ ਐਲਾਨ ਕੀਤਾ ਹੋਇਆ ਕਿ ਮੌਕ ਡਰਿੱਲ ਕਰਵਾਈ ਜਾਵੇ ਸਰਹੱਦੀ ਸੂਬਿਆਂ 'ਚ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਤੇ ਮੌਕ ਡਰਿੱਲ ਕਰਵਾਈ ਜਾ ਰਹੀ ਹੈ। ਹਾਲਾਂਕਿ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਇਹ ਮੌਕ ਡਰਿੱਲ ਜਾਰੀ ਹੈ, ਤਾਂ ਉੱਥੇ ਹੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਵੱਡੇ ਪੱਧਰ ਤੇ ਪ੍ਰਸ਼ਾਸਨ ਵੱਲੋਂ ਅੱਜ ਇੱਕ ਵਾਰ ਫਿਰ ਤੋਂ ਸਾਇਰਨ ਵਜਾ ਕੇ ਮੌਕ ਡਰਿੱਲ ਹੈ ਜਿਹੜੀ ਉਹ ਕਰਵਾਈ ਜਾ ਰਹੀ ਹੈ। ਤਾਂ ਤਸਵੀਰਾਂ ਸਿੱਧੀਆਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਸਿਵਲ ਡਿਫੈਂਸ ਦੇ ਲਈ ਇਹ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਇੱਕ ਪਾਸੇ ਬਲੈਕ ਆਊਟ ਵੀ ਹੋਣ ਜਾ ਰਿਹਾ, ਦੂਜੇ ਪਾਸੇ ਉਸ ਤੋਂ ਪਹਿਲਾਂ ਇਹ ਅਹਿਮ ਤਸਵੀਰਾਂ ਦੇਖ ਲਓ ਕਿ ਕਿਸ ਤਰੀਕੇ ਨਾਲ ਸਿਵਲ ਡਿਫੈਂਸ ਦੇ ਲਈ ਜਿਹੜੀ ਆ ਉਹ ਮੌਕ ਡਰਿੱਲ ਕਰਾਈ ਜਾ ਰਹੀ ਹੈ। ਤਾਂ ਪਟਿਆਲੇ ਤੋਂ ਤੁਹਾਨੂੰ ਖਬਰ ਸਾਂਝੀ ਕਰ ਰਹੇ ਹਾਂ ਕਿ 8 ਵਜੇ ਬਲੈਕ ਆਊਟ ਕੀਤਾ ਜਾਏਗਾ ਪਟਿਆਲਾ ਵਿੱਚ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਅੰਮ੍ਰਿਤਸਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਮੌਕ ਡਰਿੱਲ ਕਰਵਾਈ ਜਾ ਰਹੀ ਹੈ। ਤਾਂ ਪ੍ਰਸ਼ਾਸਨ ਵੱਲੋਂ ਜਿੱਥੇ ਪਹਿਲਾਂ ਐਲਾਨ ਕੀਤਾ ਹੋਇਆ ਸੀ ਕਿ ਅੱਜ ਮੌਕ ਡਰਿੱਲ ਕਰਾਈ ਜਾਏਗੀ, 31 ਮਈ ਨੂੰ ਸ਼ਾਮ ਨੂੰ ਇਹ ਐਲਾਨ ਹੋਇਆ ਹੋਇਆ, ਤਾਂ ਮੌਕ ਡਰਿੱਲ ਚੱਲ ਰਹੀ ਹੈ। ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿਵਲ ਡਿਫੈਂਸ ਦੇ ਲਈ, ਯਾਨੀ ਕਿ ਜੰਗ ਦੇ ਦੌਰਾਨ ਲੋਕਾਂ ਨੇ ਕਿਵੇਂ ਬਚਣਾ, ਹਵਾਈ ਹਮਲਿਆਂ ਤੋਂ ਕਿਵੇਂ ਬਚਣਾ, ਕਿਵੇਂ ਇੱਕ ਦੂਜੇ ਦੀ ਮਦਦ ਕਰਨੀ ਹੈ, ਉਹਦੇ ਲਈ ਜਿਹੜੀ ਹੈ ਮੌਕ ਡਰਿੱਲ ਕਰਾਈ ਜਾ ਰਹੀ ਹੈ। ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਸਮਝਾਇਆ ਜਾ ਰਿਹਾ ਹੈ ਜੇ ਕੋਈ ਅਜਿਹੇ ਹਾਲਾਤ ਬਣਦੇ ਆ ਤਾਂ ਉਸ ਤੋਂ ਘਬਰਾਉਣਾ ਨਹੀਂ। ਇੱਕ ਵਾਰ ਖਤਰੇ ਦਾ ਘੁੱਗੂ ਉਦੋਂ ਵੱਜਿਆ ਸੀ ਜਦੋਂ ਪਾਕਿਸਤਾਨ ਵੱਲੋਂ ਹਮਲੇ ਦੀ ਕੋਸ਼ਿਸ਼ ਕੀਤੀ ਗਈ। ਲਗਾਤਾਰ ਮਿਜ਼ਾਈਲਾਂ ਦਾਗੀਆਂ ਗਈਆਂ, ਲਗਾਤਾਰ ਡਰੋਨ ਦਾਗੇ ਗਏ, ਜਿਨ੍ਹਾਂ ਨੂੰ ਕਿ ਹਵਾ 'ਚ ਹੀ ਨਸ਼ਟ ਕੀਤਾ ਭਾਰਤੀ ਫੌਜ ਨੇ ਤੇ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਪਾਕਿਸਤਾਨ ਨੂੰ ਆਪਰੇਸ਼ਨ ਸਿੰਦੂਰ ਦੇ ਦੌਰਾਨ ਦਿੱਤਾ ਹੈ। ਤਾਂ ਆਪਰੇਸ਼ਨ ਸਿੰਦੂਰ ਹਾਲੇ ਜਾਰੀ ਹੈ, ਜਿਸ ਨੂੰ ਲੈ ਕੇ ਭਾਰਤੀ ਰੱਖਿਆ ਮੰਤਰੀ ਵੱਲੋਂ ਵੀ ਪਹਿਲਾਂ ਕਈ ਵਾਰ ਐਲਾਨ ਕਰ ਚੁੱਕਿਆ, ਕਰ ਦਿੱਤਾ ਗਿਆ ਹੈ। ਪਰ ਉਧਰ ਹੁਣ ਜੇਕਰ ਗੱਲ ਕਰੀਏ ਕਿ ਭਾਰਤੀ ਫੌਜ ਵੱਲੋਂ ਮੌਕ ਡਰਿੱਲ ਦਾ ਐਲਾਨ ਕੀਤਾ ਹੋਇਆ ਸੀ, ਤਾਂ ਮੌਕ ਡਰਿੱਲ ਕੀਤੀ ਜਾ ਰਹੀ ਹੈ। ਕੀ ਕੁਝ ਹੋ ਰਿਹਾ, ਸਿੱਧੀਆਂ ਲਾਈਵ ਤਸਵੀਰਾਂ ਦੇਖੋ ਕਿ ਕਿਵੇਂ ਪ੍ਰਸ਼ਾਸਨ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ।
ਦੂਸਰੀ ਡਿਪਾਰਟਮੈਂਟ ਹੈ ਜੋ
ਦੀ ਗੱਲ ਕੀਤੀ ਗਈ ਸੀ ਕਿ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿੱਲ ਹੋਏਗੀ, ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਹੁੰਦੀ ਪਈ ਹੈ।
ਕਿਸ ਤਰ੍ਹਾਂ ਦੇ ਨਾਲ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਣੀ ਹੈ, ਹਸਪਤਾਲ ਪਹੁੰਚਾਇਆ ਜਾਣਾ, ਕਿਸ ਤਰ੍ਹਾਂ
ਬਾਹਰ ਵੀ ਇੱਥੇ ਮੌਜੂਦ ਨੇ। ਤੇ ਹੁਣ ਧਮਾਕਾ ਦੋ
ਤੁਹਾਡੀ ਟੀਮ।
ਕੀਤੀ ਜਾ ਰਹੀ ਹੈ ਤੇ ਸਿਵਲ ਡਿਫੈਂਸ ਦੇ ਵਲੰਟੀਅਰਸ ਨੇ।
ਹਵਾਈ ਹਮਲਾ ਹੋ ਗਿਆ ਹੈ।